ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। 19 ਸਾਲ ਪਹਿਲਾਂ 7 ਲੋਕਲ ਟ੍ਰੇਨਸ, ਮੁੰਬਈ ਦੀਆਂ 7 ਲੋਕਲ ਟ੍ਰੇਨਸ ਦੇ ਵਿੱਚ ਆਧੁਨਿਕ ਬੰਬਾਂ ਦੇ ਨਾਲ ਧਮਾਕੇ ਹੁੰਦੇ ਨੇ। ਮਹਿਜ਼ 11 ਮਿੰਟਾਂ ਦੇ ਅੰਦਰ 189 ਲੋਕ ਮੌਤ ਦਾ ਸ਼ਿਕਾਰ ਹੋ ਜਾਂਦੇ ਨੇ ਤੇ 816 ਲੋਕ ਜ਼ਖਮੀ ਹੋ ਜਾਂਦੇ ਨੇ। 3 ਮਹੀਨੇ ਦੇ ਅੰਦਰ ਅੰਦਰ maharshtrapolice ਦਾ ਐਂਟੀ ਟੈਰਰਿਜ਼ਮ ਸਕੁਆਡ 13 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲੈਂਦਾ ਹੈ, 15 ਹੋਰਨਾਂ ਨੂੰ ਦੋਸ਼ੀ ਕਰਾਰ ਦਿੰਦਾ ਹੈ ਤੇ ਕਿਹਾ ਜਾਂਦਾ ਉਹ ਭਗੌੜੇ ਨੇ, ਭੱਜੇ ਹੋਏ ਨੇ, ਹਜੇ ਤੱਕ ਫੜੇ ਨਹੀਂ ਗਏ। ਤੇ ਇਹ ਵੀ ਦਾਅਵਾ ਕੀਤਾ ਜਾਂਦਾ ਹੈ ਕਿ ਸਾਰਾ ਕੇਸ ਸੁਲਝਾ ਲਿਆ ਗਿਆ ਹੈ। ਸਖਤ ਕਾਨੂੰਨ uapa ਤੇ mcoca ਲਗਾਏ ਜਾਂਦੇ ਹਨ ਤੇ ਇਹ ਵੀ ਦਾਅਵਾ ਕੀਤਾ ਜਾਂਦਾ ਹੈ ਕਿ ਦੋਸ਼ੀਆਂ ਨੇ ਆਪਣਾ ਜੁਰਮ ਕਬੂਲ ਕਰ ਲਿਆ ਹੈ। ਸਪੈਸ਼ਲ ਅਦਾਲਤ ਦੇ ਵਿੱਚ ਕੇਸ ਚੱਲਦਾ ਹੈ। 2015 ਵਿੱਚ ਉਮਰ ਕੈਦ ਤੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ। ਪਰ ਸੋਮਵਾਰ ਨੂੰ ਬੀਤੇ ਕੱਲ੍ਹ ਬੰਬੇ ਹਾਈਕੋਰਟ ਉਹਨਾਂ 12 ਆਦਮੀਆਂ ਨੂੰ ਬਰੀ ਕਰ ਦਿੰਦੀ ਹੈ। 617 ਪੇਜਾਂ ਦੇ ਇਸ ਫੈਸਲੇ ਵਿੱਚ ਜਾਂਚ ਤੇ ਕਈ ਸਵਾਲ ਖੜ੍ਹੇ ਕੀਤੇ ਗਏ ਹਨ। ਉਹ ਕੇਸ ਜਿਸ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ, ਉਸ ਦੀ ਜਾਂਚ ਵਿੱਚ ਇੰਨੀਆਂ ਕਮੀਆਂ, ਚਸ਼ਮਦੀਦ ਗਵਾਹਾਂ ਨੂੰ ਕਿਵੇਂ ਚੁਣਿਆ ਗਿਆ, ਜੋ ਨਕਸ਼ੇ ਕਥਿਤ ਤੌਰ ਤੇ ਦੋਸ਼ੀਆਂ ਤੋਂ ਮਿਲੇ ਉਸ ਤੇ ਹੀ ਨਿਰਭਰਤਾ ਤੋਂ ਲੈ ਕੇ ਇਕਬਾਲੀਆ ਜੁਰਮ ਦੇ ਬਿਆਨ ਕਿਵੇਂ ਲਏ ਗਏ, ਹਰ ਚੀਜ਼ ਸਵਾਲਾਂ ਦੇ ਘੇਰੇ ਵਿੱਚ ਹੈ। ਦੋਸ਼ੀਆਂ ਦੇ ਉੱਪਰ ਤਸ਼ੱਦਦ ਦੇ ਮੈਡੀਕਲ ਰਿਕਾਰਡ ਤੱਕ ਹਨ। ਫੈਸਲੇ ਤੋਂ ਪਤਾ ਲੱਗਦਾ ਹੈ ਕਿ ਕੇਸ ਦਾ ਸਭ ਤੋਂ ਅਹਿਮ ਪਹਿਲੂ, ਬੁਨਿਆਦੀ ਸਵਾਲ, ਕਿਸ ਤਰ੍ਹਾਂ ਦੇ ਬੰਬ ਇਸਤੇਮਾਲ ਹੋਏ, ਇਹ ਵੀ ਪ੍ਰੋਸੀਕਿਊਸ਼ਨ ਠੋਸ ਸਬੂਤਾਂ ਦੇ ਨਾਲ ਸਾਬਤ ਨਹੀਂ ਕਰ ਸਕੀ। ਇੱਥੋਂ ਤੱਕ ਸੂਬੇ ਕੋਲ ਕੋਈ ਵੀ ਕਾਰਨ ਜਾਂ ਸਬੂਤ ਨਹੀਂ ਸੀ ਜਿਸ ਨਾਲ mcoca ਵਰਗੇ ਕਾਨੂੰਨ ਤਹਿਤ ਕਾਰਵਾਈ ਕੀਤੀ ਜਾ ਸਕੇ। ਸਰਕਾਰੀ ਪੱਖ ਦੀਆਂ ਤਰੁੱਟੀਆਂ ਦੀ ਮਿਸਾਲ ਪੇਸ਼ ਕਰਦੇ ਹੋਏ ਦੋ ਸਰਕਾਰੀ ਗਵਾਹਾਂ ਦੇ ਬਿਆਨਾਂ ਦਾ ਜ਼ਿਕਰ ਕੀਤਾ ਗਿਆ, ਜੋ ਕਿ deputy commissioner of police DM Phadtare ਤੇ ਬਰਜੇਸ਼ ਸਿੰਘ, ਜੋ ਕਿ ਅਲੱਗ-ਅਲੱਗ ਤਰੀਕਾਂ, ਅਲੱਗ ਸਮੇਂ ਤੇ ਅਲੱਗ ਜਗ੍ਹਾ ਤੇ ਦਰਜ ਕੀਤੇ ਗਏ ਸਨ। ਕਦੇ ਕਲਪਨਾ ਦੇ ਕਿੰਨੇ ਵੀ ਘੋੜੇ ਦੌੜਾ ਲਵੋ, ਫੇਰ ਵੀ ਦੋਵੇਂ ਬਿਆਨਾਂ ਦੇ ਵਿੱਚ ਇੱਕੋ ਹੀ ਸਵਾਲ, ਇੱਕੋ ਹੀ ਲੜੀਵਾਰ ਅਨੁਸਾਰ ਉਹਨਾਂ ਦਾ ਘਟਨਾਕ੍ਰਮ ਹੈ। ਉਸ ਤੋਂ ਬਾਅਦ ਇੱਕੋ ਹੀ ਜਵਾਬ ਮਿਲਣੇ ਨਾਮੁਮਕਿਨ ਹਨ, ਇਹ ਕਿਸੇ ਵੀ ਤਰੀਕੇ ਨਾਲ ਮੁਮਕਿਨ ਨਹੀਂ। ਇਸ ਤੋਂ ਹੀ ਦੋਸ਼ੀਆਂ ਦੇ ਇਕਬਾਲੀਆ ਜੁਰਮ ਦੇ ਬਿਆਨ ਦਰਜ ਕਰਨ ਦੇ ਤਰੀਕੇ ਦੀ ਸੱਚਾਈ ਤੇ ਸਵਾਲ ਉੱਠਦੇ ਹਨ ਤੇ ਸ਼ੱਕ ਵੀ ਪੈਦਾ ਹੁੰਦਾ ਹੈ। ਇਹ ਸਾਰਾ ਕੁਝ ਅਦਾਲਤ ਦੇ ਵੱਲੋਂ ਕਿਹਾ ਗਿਆ।
ਇਸ ਤੋਂ ਇਲਾਵਾ KEM ਹਸਪਤਾਲ ਤੇ ਭਾਭਾ ਹਸਪੀਟਲ ਦੇ ਡਾਕਟਰਾਂ ਵੱਲੋਂ ਦੋਸ਼ੀਆਂ ਤੋਂ ਜੁਰਮ ਕਬੂਲ ਕਰਵਾਉਣ ਲਈ ਤਸ਼ੱਦਦ ਦੀਆਂ ਸੰਭਾਵਨਾਵਾਂ ਦੇ ਕਾਫੀ ਸੰਕੇਤ ਹਨ, ਇਸ ਬਿਆਨ ਨੂੰ ਵੀ ਧਿਆਨ ਦੇ ਵਿੱਚ ਲਿਆ ਗਿਆ। ਇਸ ਤੋਂ ਇਲਾਵਾ ਵੀ ਅਦਾਲਤ ਨੇ ਨੋਟ ਕੀਤਾ ਕਿ ਜਦੋਂ ਦੋਸ਼ੀਆਂ ਦਾ ਰਿਮਾਂਡ ਲੈਣਾ ਸੀ ਤਾਂ ਸਰਕਾਰੀ ਪੱਖ ਵੱਲ ਇੱਕੋ ਹੀ ਦਾਅਵਾ ਕੀਤਾ ਜਾ ਰਿਹਾ ਸੀ ਕਿ ਇਹ ਕੋਆਪਰੇਟ ਨਹੀਂ ਕਰ ਰਹੇ, ਮਤਲਬ ਇਹ ਸਾਥ ਨਹੀਂ ਦੇ ਰਹੇ ਪੁਲਿਸ ਦਾ। ਤੇ ਜਿਵੇਂ ਹੀ 24/9/2006 ਨੂੰ mcoca ਲਗਾ ਲਿਆ ਜਾਂਦਾ ਹੈ ਜਾਂ mcoca ਲਗਾਇਆ ਜਾਂਦਾ ਹੈ, ਉਸ ਤੋਂ ਕੁਝ ਦਿਨ ਬਾਅਦ ਹੀ 4/10/2026 ਨੂੰ ਹੀ ਪਹਿਲਾ ਇਕਬਾਲੀਆ ਜੁਰਮ ਦਾ ਬਿਆਨ ਆ ਗਿਆ ਤੇ ਇਸ ਤੋਂ ਬਾਅਦ ਇਹ ਸਿਲਸਿਲਾ ਲਗਾਤਾਰ ਚੱਲਦਾ ਰਿਹਾ। 25/10 ਤੱਕ ਇਕਬਾਲੀਆ ਜੁਰਮ ਦੇ ਜਿਹੜੇ ਬਿਆਨ ਨੇ, ਉਹਨਾਂ ਦੀ ਝੜੀ ਲੱਗ ਗਈ। ਸਾਰੇ ਹੀ ਦੋਸ਼ੀਆਂ ਵੱਲੋਂ ਇਕਬਾਲੀਆ ਜੁਰਮ ਦੇ ਬਿਆਨ ਦੇ ਦਿੱਤੇ ਗਏ ਜਾਂ ਕਨਫੈਸ਼ਨ ਕਰ ਲਿਆ ਗਿਆ ਕਿ ਅਸੀਂ ਹੀ ਇਹ ਸਾਰਾ ਕੁਝ ਕੀਤਾ ਹੈ, ਇਹਨਾਂ ਧਮਾਕਿਆਂ ਨੂੰ ਅੰਜਾਮ ਦਿੱਤਾ ਹੈ। ਇੱਥੇ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਆਮ ਤੌਰ ਤੇ ਸਾਡੇ ਕਾਨੂੰਨ ਮੁਤਾਬਕ ਪੁਲਿਸ ਹਿਰਾਸਤ ਵਿੱਚ ਦਿੱਤੇ ਬਿਆਨ ਸਬੂਤ ਦੇ ਤੌਰ ਤੇ ਨਹੀਂ ਮੰਨੇ ਜਾਂਦੇ। ਸਿਰਫ ਨਿਆਇਕ ਹਿਰਾਸਤ, ਜੁਡੀਸ਼ੀਅਲ ਕਸਟਡੀ ਦੇ ਵਿੱਚ ਦਿੱਤੇ ਬਿਆਨ ਨੂੰ ਹੀ ਧਿਆਨ ਵਿੱਚ ਲਿਆ ਜਾਂਦਾ ਹੈ। ਪਰ mcoca ਵਿੱਚ ਇਸ ਤਰ੍ਹਾਂ ਨਹੀਂ ਹੈ। mcoca ਦੇ ਵਿੱਚ ਤੁਸੀਂ ਪੁਲਿਸ ਹਿਰਾਸਤ ਦੇ ਵਿੱਚ ਪੁੱਛਗਿੱਛ ਦੌਰਾਨ ਜੋ ਵੀ ਬਿਆਨ ਦਿੰਦੇ ਹੋ, ਉਹ ਸਬੂਤ ਦੇ ਤੌਰ ਤੇ ਮੰਨੇ ਜਾਂਦੇ ਹਨ। ਕੱਲੇ-ਕੱਲੇ ਬਿਆਨ ਨੂੰ ਅਦਾਲਤ ਨੇ ਜਾਂਚਿਆ ਤੇ ਜਵਾਬਾਂ ਦੇ ਵਿੱਚ ਕਾਫੀ ਕਮੀਆਂ ਲੱਭੀਆਂ। ਮਿਸਾਲ ਦੇ ਤੌਰ ਤੇ ਦੋਸ਼ੀ ਨੰਬਰ 6 ਸ਼ੇਖ ਮੁਹੰਮਦ ਅਲੀ ਆਲਮ ਸ਼ੇਖ ਨੇ ਇਹ ਨਹੀਂ ਦੱਸਿਆ ਕਿ ਜਿਹੜਾ 15 ਕਿਲੋ RDX ਲਿਆਂਦਾ ਗਿਆ ਸੀ ਉਸਦੇ ਘਰ ਵਿੱਚ, ਕੀ ਉਹ ਸਾਰਾ ਹੀ ਵਰਤ ਲਿਆ ਗਿਆ ਸੀ ਜਾਂ ਉਸ ਵਿੱਚੋਂ ਕੁਝ ਬਚ ਗਿਆ ਸੀ, ਤੇ ਜੇ ਬਚ ਗਿਆ ਸੀ ਤੇ ਉਹ ਕੌਣ ਲੈ ਕੇ ਗਿਆ, ਕਿੱਥੇ ਲੁਕੋਇਆ ਗਿਆ, ਕਿੱਥੇ ਰੱਖਿਆ ਗਿਆ, ਇਸ ਦੇ ਬਾਰੇ ਜਾਂਚ ਦੇ ਵਿੱਚ ਕੋਈ ਵੀ ਗੱਲ ਨਹੀਂ ਕੀਤੀ ਗਈ। ਅਦਾਲਤ ਨੇ ਇਹ ਵੀ ਨੋਟ ਕੀਤਾ ਕਿ ਸਰਕਾਰੀ ਧਿਰ ਨੇ ਅੱਠ ਗਵਾਹਾਂ ਨੂੰ ਪੇਸ਼ ਕੀਤਾ, ਜਿਨ੍ਹਾਂ ਦੇ ਵਿੱਚੋਂ ਟੈਕਸੀ ਡਰਾਈਵਰ ਹਨ ਜੋ ਦੋਸ਼ੀਆਂ ਨੂੰ ਚਰਚਗੇਟ ਸਟੇਸ਼ਨ ਦੇ ਤੱਕ ਲੈ ਕੇ ਗਏ। ਉਹ ਗਵਾਹ ਵੀ ਹਨ ਜਿਨ੍ਹਾਂ ਨੇ ਇਹਨਾਂ ਨੂੰ ਟ੍ਰੇਨ ਦੇ ਵਿੱਚ ਬੰਬ ਰੱਖਦੇ ਹੋਏ ਦੇਖਿਆ ਤੇ ਜਿਨ੍ਹਾਂ ਨੇ ਬੰਬ ਬਣਾਉਂਦੇ ਹੋਏ ਵੀ ਦੇਖਿਆ ਤੇ ਸਾਜ਼ਿਸ਼ ਘੜਦੇ ਹੋਏ ਵੀ ਦੇਖਿਆ। ਇਹ ਸਾਰੇ ਗਵਾਹਾਂ ਦੇ ਬਿਆਨ ਪ੍ਰੋਸੀਕਿਊਸ਼ਨ ਵੱਲੋਂ ਲਏ ਗਏ ਨੇ। ਉਹ ਕਹਿੰਦੇ ਜੇ ਅਸੀਂ ਟੈਕਸੀ ਡਰਾਈਵਰਾਂ ਦੀ ਗੱਲ ਕਰਦੇ ਹਾਂ ਤਾਂ 100 ਦਿਨਾਂ ਤੱਕ ਉਹ ਚੁੱਪ ਰਹੇ, ਉਹਨਾਂ ਵੱਲੋਂ ਕੋਈ ਬਿਆਨ ਨਹੀਂ ਦਿੱਤਾ ਗਿਆ, ਕੋਈ ਪੁਲਿਸ ਨਾਲ ਸੰਪਰਕ ਨਹੀਂ ਕੀਤਾ ਗਿਆ ਤੇ ਅਚਾਨਕ ਹੀ ਫੇਰ 3 ਨਵੰਬਰ 2016 ਨੂੰ ਉਹ ਬਿਆਨ ਦਿੰਦੇ ਨੇ ਕਿ ਦੋ ਦੋਸ਼ੀ ਉਹਨਾਂ ਦੀ ਟੈਕਸੀ ਵਿੱਚ ਬੈਠ ਕੇ ਹੀ ਸਟੇਸ਼ਨ ਗਏ ਸੀ। ਕੋਈ ਕਾਰਨ ਨਹੀਂ ਦੱਸਿਆ ਗਿਆ, ਕਿਸੇ ਤਰੀਕੇ ਦੀ ਕੋਈ ਐਕਸਪਲੇਨੇਸ਼ਨ ਨਹੀਂ ਦਿੱਤੀ ਗਈ ਕਿ ਅਚਾਨਕ ਹੀ ਉਹਨਾਂ ਦੀ ਯਾਦਾਸ਼ਤ ਕਿਵੇਂ ਤੇਜ਼ ਹੋ ਗਈ, ਕੀ ਝਟਕਾ ਲੱਗਿਆ ਉਹਨਾਂ ਨੂੰ ਕਿ ਉਹਨਾਂ ਨੂੰ ਇਹ ਯਾਦ ਆ ਗਿਆ ਕਿ ਉਸ ਦੋਸ਼ੀਆਂ ਦਾ ਚਿਹਰਾ ਕਿਹੋ ਜਿਹਾ ਸੀ, ਉਹਨਾਂ ਦਾ ਹੁਲੀਆ ਕਿਹੋ ਜਿਹਾ ਸੀ।
ਕੱਦ ਕਾਠ ਕਿਸ ਤਰੀਕੇ ਦਾ ਸੀ, ਇਹ ਸਾਰਾ ਕੁਝ ਉਹਨਾਂ ਨੂੰ ਯਾਦ ਕਿਵੇਂ ਆਇਆ ਤੇ ਉਹਨਾਂ ਨੇ ਦੋਸ਼ੀਆਂ ਦੀ ਪਹਿਚਾਣ ਕਰ ਲਈ। ਇਸੇ ਤਰੀਕੇ ਨਾਲ ਉਹਨਾਂ ਗਵਾਹਾਂ ਦੇ ਬਿਆਨਾਂ ਦੇ ਵਿੱਚ ਵੀ ਕਾਫੀ ਲੰਬੇ ਗੈਪ ਸੀ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਅਸੀਂ ਦੋਸ਼ੀਆਂ ਨੂੰ ਟ੍ਰੇਨਾਂ ਦੇ ਵਿੱਚ ਬੰਬ ਰੱਖਦੇ ਹੋਏ ਦੇਖਿਆ ਹੈ। ਇਸੇ ਤਰੀਕੇ ਨਾਲ ਇੱਕ ਗਵਾਹ ਨੇ ਕਿਹਾ ਸੀ ਕਿ ਮੈਂ ਦੋਸ਼ੀ ਨੂੰ ਕੁਝ ਹੋਰ ਲੋਕਾਂ ਦੇ ਨਾਲ ਬੰਬ ਬਣਾਉਂਦੇ ਦੇਖਿਆ ਸੀ ਜਦੋਂ ਮੈਂ ਇਸ ਦੋਸ਼ੀ ਦੇ ਘਰ ਗਿਆ ਸੀ। ਪਰ ਬਾਅਦ ਵਿੱਚ ਜਦੋਂ ਕ੍ਰਾਸ ਐਗਜ਼ਾਮੀਨੇਸ਼ਨ ਹੋਇਆ, ਬਚਾਅ ਪੱਖ ਦੇ ਵਕੀਲਾਂ ਨੇ ਸਵਾਲ ਜਵਾਬ ਕੀਤੇ ਤਾਂ ਉਸਨੇ ਬਿਆਨ ਬਦਲ ਲਏ ਤੇ ਇਹ ਕਿਹਾ ਕਿ ਮੈਂ ਘਰ ਦੇ ਅੰਦਰ ਦਾਖਲ ਨਹੀਂ ਹੋਇਆ ਸੀ, ਪਰ ਮੇਰਾ ਇੱਕ ਦੋਸਤ ਜੋ ਮੇਰੇ ਨਾਲ ਗਿਆ ਸੀ, ਉਹ ਘਰ ਦੇ ਅੰਦਰ ਗਿਆ ਸੀ ਤੇ ਉਸਨੇ ਹੀ ਮੈਨੂੰ ਬੰਬ ਬਾਰੇ ਦੱਸਿਆ। ਇਸ ਤਰ੍ਹਾਂ ਦੇ ਬਿਆਨਾਂ ਤੇ ਗਵਾਹਾਂ ਦੇ ਉੱਤੇ ਅਦਾਲਤ ਕਿਸ ਤਰੀਕੇ ਨਾਲ ਭਰੋਸਾ ਕਰ ਸਕਦੀ ਹੈ, ਇਹ ਸਵਾਲ ਅਦਾਲਤ ਵੱਲੋਂ ਪੁੱਛੇ ਗਏ। ਇਸੇ ਤਰੀਕੇ ਦੇ ਨਾਲ ਜੋ ਗਵਾਹ ਇਹ ਦਾਅਵਾ ਕਰ ਰਿਹਾ ਸੀ ਕਿ ਮੈਂ ਸਾਜ਼ਿਸ਼ ਦਾ ਗਵਾਹ ਹਾਂ, ਮੈਂ ਇਹਨਾਂ ਨੂੰ ਸਾਜ਼ਿਸ਼ ਕਰਦੇ ਦੇਖਿਆ ਹੈ, ਉਸਨੇ ਵੀ ਇਹ ਬਿਆਨ ਦਿੱਤਾ ਕਿ ਦੋਸ਼ੀ ਕਿਸੇ ਗੁਪਤ ਥਾਂ ਦੇ ਉੱਤੇ ਲੁਕ ਕੇ ਕੁਝ ਚਰਚਾ ਕਰ ਰਹੇ ਸੀ, ਆਪਸ 'ਚ ਗੱਲਾਂ ਕਰ ਰਹੇ ਸੀ, ਪਰ ਉਸ ਨੂੰ ਇਹ ਨਹੀਂ ਪਤਾ ਕਿ ਕਿਸ ਵਿਸ਼ੇ ਤੇ ਚਰਚਾ ਹੋ ਰਹੀ ਸੀ, ਕਿਸ ਚੀਜ਼ ਬਾਰੇ ਇਹ ਗੱਲ ਕਰ ਰਹੇ ਸੀ ਆਪਸ ਦੇ ਵਿੱਚ, ਪਰ ਮੈਂ ਇਹਨਾਂ ਨੂੰ ਚੋਰੀ ਛਿਪੇ ਗੁਪਤ ਥਾਵਾਂ ਤੇ ਲੁਕ ਕੇ ਸਾਜ਼ਿਸ਼ ਰਚਦੇ ਦੇਖਿਆ ਹੈ। ਪਹਿਲਾ ਕੇਸ ਜਿਹੜਾ ਚੱਲਿਆ ਸੀ ਸਪੈਸ਼ਲ ਅਦਾਲਤ ਦਾ, ਉਸ ਦੇ ਵਿੱਚ 8 ਸਾਲ ਲੱਗੇ ਸੀ। 8 ਸਾਲਾਂ ਦੇ ਵਿੱਚ 250 ਗਵਾਹ ਭੁਗਤੇ ਸੀ, ਜਿਨ੍ਹਾਂ ਵਿੱਚੋਂ 92 ਸਰਕਾਰੀ ਧਿਰ ਵੱਲੋਂ ਗਵਾਹ ਲਿਆਂਦੇ ਗਏ ਸੀ, ਪੇਸ਼ ਕੀਤੇ ਗਏ ਸੀ। 169 ਵੋਲੀਅਮ ਸੀਗੇ ਜਿੰਨੇ ਸਬੂਤ ਪੇਸ਼ ਕੀਤੇ ਗਏ ਸੀ ਇਹਨਾਂ ਦੋਸ਼ੀਆਂ ਨੂੰ ਸਾਬਤ ਕਰਨ ਲਈ। 169 ਵੋਲੀਅਮ ਤੱਕ ਉਹ ਜਾਂਦੇ ਸੀ ਤੇ ਜੋ ਜੱਜ ਸਾਹਿਬ ਨੇ ਫਾਂਸੀ ਦਾ ਫੈਸਲਾ ਸੁਣਾਇਆ ਸੀ, ਉਹ ਵੀ ਫੈਸਲਾ 2000 ਪੰਨਿਆਂ ਦਾ ਸੀ। ਪਰ ਹੁਣ ਬੰਬੇ ਹਾਈਕੋਰਟ ਦੇ ਫੈਸਲੇ ਤੋਂ ਬਾਅਦ ਬਹੁਤ ਸਾਰੇ ਸਵਾਲ ਖੜ੍ਹੇ ਹੋ ਗਏ ਨੇ। ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਜੋ ਕੁਝ ਮਾਨਯੋਗ ਹਾਈ ਕੋਰਟ ਦੇ ਜੱਜਾਂ ਨੇ ਇਹਨਾਂ ਗਵਾਹਾਂ ਦੇ ਵਿੱਚ ਤਰੁੱਟੀਆਂ ਪਾਈਆਂ, ਪ੍ਰੋਸੀਕਿਊਸ਼ਨ ਦੇ ਵਿੱਚ ਜੋ ਜੋ ਕਮੀਆਂ ਦੇਖੀਆਂ ਗਈਆਂ, ਕੀ ਉਹ ਸਪੈਸ਼ਲ ਅਦਾਲਤ ਦੇ ਜਿਹੜੇ ਜੱਜ ਸੀ ਉਹਨਾਂ ਨੂੰ ਨਹੀਂ ਦਿਖੀਆਂ? ਉਹੀ ਗਵਾਹ ਸੀ, ਉਹੀ ਦੋਸ਼ੀ ਸੀ, ਉਹੀ ਵਕੀਲ ਸੀ, ਉਹੀ ਬਿਆਨ ਸੀ, ਤੇ ਫਿਰ ਫੈਸਲਾ ਇੱਕ ਦੂਜੇ ਤੋਂ ਇੰਨਾ ਉਲਟ ਕਿਉਂ? ਜੇ ਫੈਸਲੇ ਦੇ ਵਿੱਚ ਥੋੜ੍ਹੀ ਬਹੁਤੀ ਚੇਂਜ ਹੁੰਦੀ, ਇੱਕ ਪਹਿਲਾਂ ਜੱਜ ਨੇ 10 ਸਾਲ ਦੀ ਸਜ਼ਾ ਦਿੱਤੀ ਸੀ, ਇਹਨਾਂ ਨੇ ਵਧਾ ਕੇ 12 ਦੀ ਕਰ ਦਿੱਤੀ ਜਾਂ ਘਟਾ ਕੇ 8 ਦੀ ਕਰ ਦਿੱਤੀ, ਫਿਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਗੱਲ ਸਮਝ ਦੇ ਵਿੱਚ ਆਉਂਦੀ ਹੈ। ਮਨ ਨੂੰ ਸਮਝਾ ਸਕਦੇ ਹੋ ਕਿ ਯਾਰ ਥੋੜ੍ਹਾ ਬਹੁਤਾ ਠੀਕ ਹੈ, ਜੱਜ ਟੂ ਜੱਜ ਫਰਕ ਪੈ ਜਾਂਦਾ ਹੈ, ਉਹਨਾਂ ਦੇ ਸੋਚਣ ਦੇ ਵਿੱਚ ਫਰਕ ਹੁੰਦਾ ਹੈ, ਸੋ ਇਹ ਸਜ਼ਾ ਬਦਲ ਸਕਦੀ ਹੈ। ਪਰ ਇੰਨਾ ਵੱਡਾ ਬਦਲ, ਇੱਕ ਜੱਜ ਫਾਂਸੀ ਦੀ ਸਜ਼ਾ ਸੁਣਾ ਦਿੰਦਾ ਹੈ ਉਹੀ ਗਵਾਹਾਂ ਉਹੀ ਸਬੂਤਾਂ ਦੇ ਆਧਾਰ ਤੇ, ਤੇ ਦੂਸਰੇ ਜੱਜ ਉਹੀ ਗਵਾਹਾਂ ਤੇ ਉਹੀ ਸਬੂਤਾਂ ਨੂੰ ਨਲਾਇਕੀ ਦੱਸਦੇ ਨੇ ਤੇ ਬਰੀ ਕਰ ਦਿੰਦੇ ਨੇ, ਬਾਇੱਜ਼ਤ ਬਰੀ ਕਰ ਦਿੰਦੇ।
ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਨਹੀਂ ਕਿ ਕਿਹੜਾ ਜੱਜ ਸਹੀ ਹੈ, ਕਿਹੜਾ ਜੱਜ ਗਲਤ ਹੈ, ਬਲਕਿ ਸਵਾਲ ਇਹ ਹੈ ਕਿ ਇਨਸਾਫ ਕਿੱਥੇ ਗਿਆ, ਜ਼ਿੰਮੇਵਾਰੀ ਕਿਸ ਦੀ ਹੈ, ਜਵਾਬਦੇਹੀ ਕਿਹਦੀ ਬਣਦੀ ਹੈ। ਇਹ ਸਭ ਤੋਂ ਵੱਡੇ ਸਵਾਲ ਨੇ। ਕੀ ਉਹ 189 ਜਿਹੜੇ ਵਿਅਕਤੀ ਮਾਰੇ ਗਏ ਸੀ ਇਹਨਾਂ ਧਮਾਕਿਆਂ 'ਚ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਮਿਲ ਗਿਆ ਹੈ? ਕੀ ਜਿਹੜੇ 816 ਜ਼ਖਮੀ ਹੋਏ ਸੀ, ਕਿਸੇ ਦੀ ਲੱਤ ਉੱਡ ਗਈ ਸੀ, ਕਿਸੇ ਦੀ ਬਾਂਹ ਉੱਡ ਗਈ ਸੀ, ਉਹਨਾਂ ਦੇ ਨੁਕਸਾਨ ਦੀ ਭਰਪਾਈ ਹੋਈ ਹੈ ਇਹਨਾਂ ਫੈਸਲਿਆਂ ਦੇ ਨਾਲ? ਜਾਂ ਕੀ ਉਹ 13 ਵਿਅਕਤੀ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਕੋਵਿਡ ਦੇ ਕਰਕੇ ਹੋ ਗਈ ਸੀ ਜਦੋਂ ਜੇਲ੍ਹ 'ਚ ਬੰਦ ਸੀ, ਜਾਂ 12 ਇਹ ਵਿਅਕਤੀ ਜਿਨ੍ਹਾਂ ਨੂੰ 19 ਸਾਲਾਂ ਦੇ ਬਾਅਦ ਅੱਜ ਛੱਡਿਆ ਗਿਆ ਹੈ, ਇਹਨਾਂ ਨੂੰ ਇਨਸਾਫ ਮਿਲਿਆ ਹੈ? ਇਹਨਾਂ ਦੇ ਪਰਿਵਾਰਾਂ ਦੇ ਹਾਲਾਤ ਕੀ ਤੋਂ ਕੀ ਬਦਲ ਗਏ ਹੋਣਗੇ। ਕਿਸੇ ਦੇ ਬੱਚੇ ਜਵਾਨ ਹੋ ਗਏ ਹੋਣਗੇ, ਕਿਸੇ ਦੇ ਮਾਂ-ਪਿਓ ਗੁਜ਼ਰ ਗਏ ਹੋਣਗੇ, ਪਤਾ ਨਹੀਂ ਪਰਿਵਾਰਾਂ ਨੇ ਕਿਹੜੀ-ਕਿਹੜੀ ਤੰਗੀ ਦੇਖੀ ਹੋਣੀ ਹੈ। ਇੱਕ ਵਾਰ ਜਦੋਂ ਤੁਹਾਡੇ ਉੱਤੇ ਅੱਤਵਾਦੀ ਹੋਣ ਦਾ ਕਲੰਕ ਲੱਗ ਜਾਂਦਾ ਹੈ, ਇਲਜ਼ਾਮ ਲੱਗ ਜਾਂਦਾ ਹੈ, ਫਿਰ ਸਾਰੀ ਜ਼ਿੰਦਗੀ ਤੁਸੀਂ ਉਸ ਕਲੰਕ ਨੂੰ ਧੋ ਨਹੀਂ ਸਕਦੇ, ਚਾਹੇ ਕੁਛ ਮਰਜ਼ੀ ਕਰ ਲਓ। ਉਹਨਾਂ 12 ਵਿਅਕਤੀਆਂ ਨੂੰ ਚਾਹੇ ਅੱਜ ਅਦਾਲਤ ਨੇ ਛੱਡ ਦਿੱਤਾ ਹੈ, ਬਾਇੱਜ਼ਤ ਬਰੀ ਕਰ ਦਿੱਤਾ ਹੈ, ਪਰ ਉਹਨਾਂ ਦਾ ਉਹ ਜੀਵਨ ਜੋ ਇਸ ਘਟਨਾ ਤੋਂ ਪਹਿਲਾਂ ਸੀ, ਉਹ ਮੋੜ ਕੇ ਵਾਪਸ ਨਹੀਂ ਲਿਆਇਆ ਜਾ ਸਕਦਾ, ਨਾ ਹੀ ਉਹਨਾਂ ਦਾ ਲਿਆਇਆ ਜਾ ਸਕਦਾ ਹੈ ਜਿਨ੍ਹਾਂ 189 ਲੋਕਾਂ ਦੀ ਮੌਤ ਇਸ ਧਮਾਕਿਆਂ ਦੇ ਵਿੱਚ ਹੋ ਗਈ ਸੀ। ਉਸ ਤੋਂ ਵੱਡਾ ਸਵਾਲ ਇਹ ਵੀ ਹੁੰਦਾ ਹੈ ਕਿ ਜੇ ਇਹ ਦੋਸ਼ੀ ਨਹੀਂ ਤਾਂ ਉਹ ਅਸਲ ਦੋਸ਼ੀ ਕਿੱਥੇ ਨੇ, ਕੌਣ ਨੇ ਜਿਨ੍ਹਾਂ ਨੇ ਇਹਨਾਂ ਧਮਾਕਿਆਂ ਨੂੰ ਅੰਜਾਮ ਦਿੱਤਾ ਸੀ? ਜੇ ਉਹ ਖੁੱਲ੍ਹੇਆਮ ਘੁੰਮ ਰਹੇ ਨੇ, ਉਹਨਾਂ ਦੀ ਪਹਿਚਾਣ ਹੀ ਨਹੀਂ ਕੀਤੀ ਗਈ, ਉਹਨਾਂ ਨੂੰ ਫੜਨਾ ਤਾਂ ਬਹੁਤ ਦੂਰ ਦੀ ਗੱਲ ਹੈ, ਤਾਂ ਉਹਨਾਂ ਧਮਾਕਿਆਂ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਹੋਊਗਾ, ਕਿਸ-ਕਿਸ ਘਟਨਾ ਦੇ ਵਿੱਚ ਉਹ ਸ਼ਾਮਲ ਹੋਣਗੇ, ਅੱਜ ਹੋਰ ਕੀ ਪਲੈਨਿੰਗ ਕਰ ਰਹੇ ਹੋਣਗੇ, ਉਹ ਵੀ ਫਿਰ ਕਿਸੇ ਨੂੰ ਨਹੀਂ ਪਤਾ। ਇਸ ਤੋਂ ਵੀ ਵੱਡਾ ਸਵਾਲ, ਜਿਸ ਆਪਾਂ ਜਵਾਬਦੇਹੀ ਦੀ ਗੱਲ ਕਰ ਰਹੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਜਵਾਬਦੇਹੀ ਕੋਈ ਨਹੀਂ। ਅੱਜ ਅਦਾਲਤ ਨੇ ਜਾਂਚ ਅਧਿਕਾਰੀਆਂ ਤੇ ਸਵਾਲ ਜ਼ਰੂਰ ਚੱਕੇ ਨੇ, ਉਹਨਾਂ ਦੇ ਤਰੀਕਿਆਂ ਤੇ ਸਵਾਲ ਜ਼ਰੂਰ ਚੱਕੇ ਨੇ, ਲੇਕਿਨ ਉਹਨਾਂ ਜਾਂਚ ਅਧਿਕਾਰੀਆਂ ਦੀ ਜਵਾਬਦੇਹੀ ਤੈਅ ਨਹੀਂ ਕੀਤੀ ਗਈ ਹੈ ਕਿ ਜੇ ਉਹ 12 ਬੇਕਸੂਰ ਲੋਕਾਂ ਨੂੰ ਫਸਾ ਰਹੇ ਨੇ, ਉਹਨਾਂ ਦੀ ਜ਼ਿੰਦਗੀ ਤਬਾਹ ਕਰ ਰਹੇ ਨੇ, ਗਵਾਹ ਘੜ ਰਹੇ ਨੇ, ਖਰੀਦ ਰਹੇ ਨੇ, ਕੁੱਟ ਕੇ ਤਸ਼ੱਦਦ ਕਰਕੇ ਇਕਬਾਲੀਆ ਜੁਰਮ ਦੇ ਬਿਆਨ ਲੈ ਰਹੇ ਨੇ, ਤਾਂ ਉਸ 12 ਦੋਸ਼ੀਆਂ ਦੇ ਜਾਂ ਉਹ ਵਿਅਕਤੀਆਂ ਦੇ ਦੋਸ਼ੀ ਇਹ ਜਾਂਚ ਅਫਸਰ, ਇਹਨਾਂ ਦੇ ਨਾਲ ਕੀ ਕੀਤਾ ਜਾਏਗਾ, ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਏਗੀ, ਉਸ ਚੀਜ਼ ਦਾ ਜ਼ਿਕਰ ਤੱਕ ਨਹੀਂ ਹੋ ਰਿਹਾ ਔਰ ਨਾ ਹੀ ਕਦੇ ਅੱਜ ਤੱਕ ਹੋਇਆ ਹੈ। ਵਿਦੇਸ਼ਾਂ ਦੇ ਵਿੱਚ ਕਈ ਜਗ੍ਹਾ ਇਸ ਚੀਜ਼ ਦਾ ਪ੍ਰਾਵਧਾਨ ਹੈ ਕਿ ਜੇ ਇਸ ਤਰੀਕੇ ਨਾਲ ਗਲਤ ਦੋਸ਼ਾਂ ਦੇ ਆਧਾਰ ਤੇ ਕਿਸੇ ਤੇ ਕੋਈ ਸਜ਼ਾ ਹੁੰਦੀ ਹੈ ਜਾਂ ਫੈਸਲਾ ਹੁੰਦਾ ਹੈ, ਤਾਂ ਉਹ ਕੇਸ ਕਰ ਦਿੰਦਾ ਹੈ, ਉਹ ਦਾਅਵਾ ਠੋਕ ਦਿੰਦਾ ਹੈ ਤੇ ਕਰੋੜਾਂ ਰੁਪਏ ਮੁਆਵਜ਼ੇ ਦੇ ਵਿੱਚ ਲੈਂਦਾ ਹੈ ਕਿ ਮੇਰਾ ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਸਟੇਟ ਕਰੇ। ਪਰ ਸਾਡੇ ਦੇਸ਼ ਦੇ ਵਿੱਚ ਤਾਂ ਇਹ ਪ੍ਰਾਵਧਾਨ ਵੀ ਨਹੀਂ ਰੱਖਿਆ ਗਿਆ ਤੇ ਨਾ ਹੀ ਅੱਜ ਤੱਕ ਕਦੇ ਸੁਣਿਆ ਗਿਆ ਹੈ ਕਿ ਕਿਸੇ ਇਸ ਤਰੀਕੇ ਦੇ ਮੁਲਜ਼ਮ ਵੱਲੋਂ ਇਸ ਵਿਕਟਮ ਵੱਲੋਂ, ਪੀੜਤ ਵੱਲੋਂ ਕੋਈ ਕੇਸ ਕੀਤਾ ਗਿਆ ਹੋਵੇ ਸਰਕਾਰ ਦੇ ਉੱਤੇ ਜਾਂ ਅਦਾਲਤਾਂ ਦੇ ਉੱਤੇ ਤੇ ਕੋਈ ਮੁਆਵਜ਼ਾ ਮਿਲਿਆ ਹੋਵੇ ਜਾਂ ਦਿੱਤਾ ਗਿਆ ਹੋਵੇ ਕਿ ਤੁਹਾਡੇ ਜ਼ਿੰਦਗੀ ਦੇ 19-20 ਸਾਲ ਅਸੀਂ ਖਰਾਬ ਕਰ ਦਿੱਤੇ, ਉਸ ਦੇ ਮੁਆਵਜ਼ੇ ਦੇ ਰੂਪ ਦੇ ਵਿੱਚ ਤੁਹਾਨੂੰ ਅਸੀਂ ਇਹ ਪੈਸਾ ਜਾਂ ਇਹ ਚੀਜ਼ ਦੇ ਰਹੇ ਹਾਂ, ਅੱਜ ਤੱਕ ਸੁਣਨ ਨੂੰ ਮਿਲਿਆ। ਕਿਸੇ ਜਾਂਚ ਅਧਿਕਾਰੀ ਨੂੰ ਦੋਸ਼ੀ ਨਹੀਂ ਠਹਿਰਾਇਆ ਗਿਆ, ਕਿਸੇ ਜਾਂਚ ਅਧਿਕਾਰੀ ਨੂੰ ਸਜ਼ਾਵਾਂ ਨਹੀਂ ਹੁੰਦੀਆਂ ਕਿ ਤੁਸੀਂ ਕੇਸ, ਐਡਾ ਵੱਡਾ ਕੇਸ ਜਿਸ ਦੇ ਵਿੱਚ 189 ਮੌਤਾਂ ਹੋਈਆਂ ਹੋਣ, ਉਹ ਹਜੇ ਤੱਕ ਸੁਲਝਿਆ ਹੀ ਨਹੀਂ, 19 ਸਾਲ ਹੋ ਗਏ ਨੇ ਤੇ ਤੁਸੀਂ ਕਿਸੇ ਬੇਦੋਸ਼ੀ ਲੋਕਾਂ ਨੂੰ ਫੜ ਕੇ ਉਹਨਾਂ ਦੇ ਉੱਤੇ ਸਾਰਾ ਕੇਸ ਮੜ੍ਹ ਦਿੱਤਾ, ਇਨਾਮ ਲੈਣ ਦੇ ਚੱਕਰ ਦੇ ਵਿੱਚ ਜਾਂ ਇਹ ਦਿਖਾਉਣ ਦੇ ਚੱਕਰ ਦੇ ਵਿੱਚ ਕਿ ਅਸੀਂ ਬਹੁਤ ਛੇਤੀ ਹੀ ਇਸ ਮਸਲੇ ਨੂੰ ਹੱਲ ਕਰ ਲਿਆ ਹੈ। ਕੋਈ ਜਵਾਬਦੇਹੀ ਤੈਅ ਨਹੀਂ ਹੁੰਦੀ। ਸਾਡੀ ਨਿਆਂ ਪ੍ਰਣਾਲੀ 'ਚ ਇਸ ਤਰ੍ਹਾਂ ਦੀਆਂ ਵੀ ਮਿਸਾਲਾਂ ਮਿਲ ਜਾਂਦੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਵਰਗਾ ਪੋਲੀਟੀਸ਼ੀਅਨ, ਖਿਡਾਰੀ ਜੋ ਕਿ ਐਮਪੀ ਵੀ ਰਿਹਾ ਹੈ, ਉਸ ਨੂੰ ਸੁਪਰੀਮ ਕੋਰਟ ਦਾ ਇੱਕ ਜੱਜ ਬਰੀ ਕਰ ਦਿੰਦਾ ਹੈ ਇੱਕ ਐਕਸੀਡੈਂਟਲ ਡੈਥ ਕੇਸ ਮਾਮਲੇ ਦੇ ਵਿੱਚ। ਪਰ ਫਿਰ ਪੋਲੀਟੀਕਲ ਘਟਨਾਵਾਂ ਕ੍ਰਮ ਕੁਛ ਇਸ ਤਰ੍ਹਾਂ ਦੇ ਬਦਲਦੇ ਨੇ, ਸਿਆਸਤ ਮੋੜ ਲੈਂਦੀ ਹੈ ਤੇ ਉਹੀ ਸੁਪਰੀਮ ਕੋਰਟ ਦਾ ਜੱਜ ਉਸ ਪੀੜਤ ਦੀ ਇੱਕ ਹੋਰ ਅਪੀਲ ਨੂੰ ਸੁਣਵਾਈ ਦੇ ਲਈ ਮੰਨ ਜਾਂਦਾ ਹੈ ਕਿ ਹਾਂ, ਮੈਂ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਾਂ। ਉਹੀ ਜੱਜ ਫੈਸਲੇ ਤੇ ਮੁੜ ਵਿਚਾਰ ਕਰਦਾ ਹੈ ਤੇ ਉਸ ਨੂੰ ਇਹ ਲੱਗਦਾ ਹੈ ਕਿ ਮੈਂ ਪਹਿਲਾਂ ਜੋ ਫੈਸਲਾ ਸੁਣਾਇਆ ਸੀ, ਜਿਸ ਵਿੱਚ ਸਿੱਧੂ ਨੂੰ ਬਰੀ ਕੀਤਾ ਸੀ, ਉਹ ਗਲਤ ਸੀ। ਉਹ ਆਪਣੇ ਫੈਸਲੇ ਨੂੰ ਪਲਟ ਦਿੰਦਾ ਹੈ, 1 ਸਾਲ ਦੀ ਸਜ਼ਾ ਦਿੰਦਾ ਹੈ, ਜਿਸ ਨੂੰ ਨਵਜੋਤ ਸਿੰਘ ਸਿੱਧੂ ਜੇਲ੍ਹ ਦੇ ਵਿੱਚ ਜਾ ਕੇ ਪੂਰੀ ਤਰ੍ਹਾਂ ਭੁਗਤਦੇ ਨੇ। ਲੇਕਿਨ ਜੱਜ ਦੀ ਅਕਾਊਂਟੇਬਿਲਟੀ ਕੋਈ ਨਹੀਂ, ਉਹਦੀ ਜਵਾਬਦੇਹੀ ਕੋਈ ਨਹੀਂ ਕਿ ਜੇ ਪਹਿਲਾਂ ਤੂੰ ਬਰੀ ਕਰਨ ਦਾ ਫੈਸਲਾ ਲਿਆ ਸੀ ਉਹ ਸਹੀ ਸੀ ਜਾਂ ਹੁਣ ਤੂੰ ਸਜ਼ਾ ਦਾ ਫੈਸਲਾ ਦੇ ਰਿਹਾ ਹੈ ਉਹ ਸਹੀ ਹੈ, ਤੂੰ ਆਪਣਾ ਫੈਸਲਾ ਕਿਉਂ ਬਦਲਿਆ, ਕੀ ਕਾਰਨ ਸੀ, ਕੀ ਕੋਈ ਅਜਿਹਾ ਤੱਥ ਤੇਰੇ ਸਾਹਮਣੇ ਨਵਾਂ ਆਇਆ ਜਿਸ ਨਾਲ ਤੂੰ ਇਹ ਫੈਸਲਾ ਬਦਲਿਆ ਹੈ? ਕੁਛ ਨਹੀਂ। ਪਹਿਲਾਂ ਉਸ ਨੂੰ ਲੱਗਿਆ ਕਿ ਬਰੀ ਕਰਨਾ ਚਾਹੀਦਾ ਹੈ, ਹੁਣ ਉਸ ਨੂੰ ਲੱਗਿਆ ਕਿ ਨਹੀਂ, ਉਹ ਫੈਸਲਾ ਗਲਤ ਸੀ, ਉਹਨੂੰ ਬਦਲਣਾ ਚਾਹੀਦਾ ਤੇ ਸਜ਼ਾ ਮਿਲਣੀ ਚਾਹੀਦੀ ਹੈ। ਇਹ ਇਸ ਜੱਜ ਦੀ ਜਵਾਬਦੇਹੀ ਹੈ ਸੁਪਰੀਮ ਕੋਰਟ। ਸੋ ਇਹ ਸਾਡਾ ਨਿਆਂ ਤੰਤਰ ਹੈ ਜਿਹਦੇ ਵਿੱਚ ਅਸੀਂ ਸਾਰੇ ਆਪਣੀ ਆਸਥਾ, ਆਪਣੀ ਟੇਕ ਲਗਾ ਕੇ ਬੈਠਦੇ ਹਾਂ ਕਿ ਸਾਨੂੰ ਹੋਰ ਕਿਤੋਂ ਇਨਸਾਫ ਮਿਲੇ ਨਾ ਮਿਲੇ, ਅਦਾਲਤਾਂ ਜ਼ਰੂਰ ਇਨਸਾਫ ਦੇਣਗੀਆਂ। ਲੇਕਿਨ ਉਹੀ ਅਦਾਲਤਾਂ ਦੇ ਜੱਜਾਂ ਤੇ ਜਦੋਂ ਪੈਸੇ ਲੈਣ ਦੇ, ਰਿਸ਼ਵਤ ਲੈਣ ਦੇ ਇਲਜ਼ਾਮ ਲੱਗਦੇ ਨੇ, ਕੋਈ ਐਕਸ਼ਨ ਨਹੀਂ ਲਿਆ ਜਾਂਦਾ। 15-15, 20-20 ਸਾਲ ਕੇਸ ਚੱਲਦੇ ਨੇ, ਉਹਨਾਂ ਨੂੰ ਇੱਧਰ ਉੱਧਰ ਕਰ ਦਿੱਤਾ ਜਾਂਦਾ ਹੈ, ਬਦਲੀ ਕਰ ਦਿੱਤੀ ਜਾਂਦੀ ਹੈ, ਖੁਰਦ-ਬੁਰਦ ਕੇਸ ਕਰ ਦਿੱਤੇ ਜਾਂਦੇ ਨੇ, ਪਰ ਕੋਈ ਸਵਾਲ ਜਵਾਬ ਨਹੀਂ ਹੁੰਦਾ, ਕੋਈ ਜਵਾਬਦੇਹੀ ਤੈਅ ਨਹੀਂ ਹੁੰਦੀ। ਨਾ ਸਾਡੇ ਪੋਲੀਟੀਸ਼ੀਅਨਾਂ ਦੀ, ਸਿਆਸਤਦਾਨਾਂ ਦੀ ਕੋਈ ਜਵਾਬਦੇਹੀ ਤੈਅ ਹੁੰਦੀ ਹੈ, ਨਾ ਹੀ ਸਾਡੀ ਬਿਊਰੋਕ੍ਰੇਸੀ ਦੀ ਕੋਈ ਜਵਾਬਦੇਹੀ ਤੈਅ ਹੁੰਦੀ ਹੈ। ਪੁਲਾਂ ਦੇ ਪੁਲ ਗਿਰ ਜਾਂਦੇ ਨੇ, ਬਿਲਡਿੰਗਾਂ ਦੀਆਂ ਬਿਲਡਿੰਗਾਂ ਗਿਰ ਜਾਂਦੀਆਂ ਨੇ, ਸੈਂਕੜੇ ਲੋਕ ਮਾਰੇ ਜਾਂਦੇ ਨੇ, ਸੈਂਕੜੇ ਹਜ਼ਾਰਾਂ ਲੋਕਾਂ ਦੇ ਪਰਿਵਾਰ ਨਸ਼ਟ ਹੋ ਜਾਂਦੇ ਨੇ, ਉਹਨਾਂ ਦੇ ਜੀਵਨ ਨਸ਼ਟ ਹੋ ਜਾਂਦੇ ਨੇ, ਲੇਕਿਨ ਕਿਸੇ ਦੀ ਕੋਈ ਜਵਾਬਦੇਹੀ ਨਹੀਂ।
ਇਸੇ ਕਰਕੇ ਹੀ ਸ਼ਾਇਦ ਲੋਕ ਬੇਰੁਖ ਹੋ ਗਏ ਨੇ, ਬੇਮੁਖ ਹੋ ਗਏ ਨੇ। ਉਹ ਸਿਆਸਤ ਦੇ ਵਿੱਚ ਹੁਣ ਕੋਈ ਬਹੁਤੀ ਦਿਲਚਸਪੀ ਨਹੀਂ ਰੱਖਦੇ। ਉਹ ਆਪਣੇ ਕੰਮ ਦੇ ਵਿੱਚ ਮਗਨ ਨੇ, ਆਪਣੀ ਜ਼ਿੰਦਗੀ ਸਵਾਰਨ ਦੇ ਵਿੱਚ ਲੱਗੇ ਹੋਏ ਨੇ, ਭਾਵੇਂ ਉਹ ਭ੍ਰਿਸ਼ਟਾਚਾਰ ਕਰਕੇ ਹੋਵੇ, ਭਾਵੇਂ ਉਹ ਠੱਗੀ ਮਾਰ ਕੇ ਹੋਵੇ, ਭਾਵੇਂ ਉਹ ਚੋਰੀ ਕਰਕੇ ਹੋਵੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੱਥੇ ਸੁਣਵਾਈ ਕਿਸੇ ਦੀ ਨਹੀਂ ਹੋਣੀ। ਜਦੋਂ ਸਾਡੇ ਦੇ ਉੱਤੇ ਕੋਈ ਭੀੜ ਪਈ ਜਾਂ ਅਸੀਂ ਫੜੇ ਗਏ, ਸਾਡੇ ਤੇ ਕੋਈ ਕੇਸ ਬਣਿਆ, ਤਾਂ ਉਦੋਂ ਪੈਸੇ ਨੇ ਹੀ ਕੰਮ ਆਉਣਾ ਹੈ ਤੇ ਸਾਰੇ ਪੈਸੇ ਕਮਾਉਣ ਦੀ ਹੋੜ ਦੇ ਵਿੱਚ ਸ਼ਾਮਲ ਹੋਏ ਨੇ। ਤਰੀਕਾ ਸਹੀ ਹੋਵੇ ਜਾਂ ਗਲਤ, ਕੋਈ ਨਹੀਂ ਦੇਖਦਾ, ਕੋਈ ਨਹੀਂ ਪੁੱਛਦਾ ਤੇ ਇਹ ਸਾਡੇ ਸਮਾਜ ਦਾ ਹੀ ਇੱਕ ਪ੍ਰਤੀਬਿੰਬ ਬਣ ਕੇ ਰਹਿ ਗਿਆ ਹੈ। ਸੋ ਦੇਖਦੇ ਹਾਂ, ਉਮੀਦ ਕਰਦੇ ਹਾਂ ਕਿ ਬਦਲਾਅ ਆਉਂਦਾ ਹੈ। ਕੋਈ ਲੋਕ ਸਵਾਲ ਪੁੱਛਣੇ ਸ਼ੁਰੂ ਕਰਦੇ ਨੇ, ਕੋਈ ਲੋਕ ਇਸ ਗੱਲ ਦੇ ਉੱਪਰ ਸੋਚਣ ਦੇ ਉੱਤੇ ਮਜਬੂਰ ਹੁੰਦੇ ਨੇ ਕਿ ਅਸੀਂ ਜਵਾਬਦੇਹੀ ਤੈਅ ਕਰੀਏ, ਕਿਵੇਂ ਜਵਾਬਦੇਹੀ ਤੈਅ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਦੇ ਸਵਾਲ ਲੋਕ ਪੁੱਛਣਾ ਸ਼ੁਰੂ ਕਰਨਗੇ, ਕਿਉਂਕਿ ਇਸੇ ਤਰੀਕੇ ਨਾਲ ਜ਼ਿੰਦਗੀ ਗਿਰਾਵਟ ਵੱਲ ਹਮੇਸ਼ਾ ਦੇ ਵਾਸਤੇ ਤਾਂ ਨਹੀਂ ਚੱਲ ਸਕਦੀ। ਕਦੇ ਨਾ ਕਦੇ ਤਾਂ ਇਸ ਦੇ ਉੱਪਰ ਰੋਕ ਲਾਉਣੀ ਹੀ ਪਏਗੀ, ਸਵਾਲ ਪੁੱਛਣੇ ਹੀ ਪੈਣਗੇ। ਸੋ ਉਮੀਦ ਕਰਦੇ ਹਾਂ ਕਿ ਲੋਕ ਸਵਾਲ ਪੁੱਛਣਗੇ, ਜਵਾਬਦੇਹੀ ਤੈਅ ਹੋਏਗੀ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।